ਦੋ ਤਿੰਨ ਦਿਨ ਪਹਿਲਾਂ ਦਿੱਲੀ ਦੇ ਵਿੱਚ ਇੱਕ ਸ਼ੋਅ ਹੁੰਦਾ ਜਿੱਥੇ ਸਟੇਜ ਦੌਰਾਨ ਇੱਕ ਸਰਦਾਰ ਮੁੰਡਾ ਵੀ ਇਹ ਫੋਟੋ ਖਿਚਾਉਣ ਆਉਂਦਾ ਪ੍ਰੇਮ ਢਿੱਲੋਂ ਨਾਲ, ਤੇ ਕਾਫੀ ਉਹਨਾਂ ਧੱਕੇ ਮੁੱਕੀ ਕਰਕੇ ਉਹਨੂੰ ਸਟੇਜ ਤੋਂ ਉਤਾਰਿਆ ਜਾਂਦਾ ਨਾ।
ਪਤਾ ਨਹੀਂ ਕਾਲਜ ਦੇ ਵਿੱਚ ਹੁੰਦਾ ਕਿ ਯੂਨੀਵਰਸਿਟੀ 'ਚ ਹੁੰਦਾ, ਦਿੱਲੀ 'ਚ ਕਿਤੇ ਸ਼ੋਅ ਹੁੰਦਾ, ਤਾਂ ਉੱਥੇ ਇੱਕ ਸਰਦਾਰ ਮੁੰਡਾ ਉਹ ਸਟੇਜ ਸਟੇਜ ਤੇ ਚੜ੍ਹਦਾ।
ਹੂੰ ਹੂੰ
ਸਟੇਜ ਤੇ ਚੜ੍ਹ ਕੇ ਉਹ ਕੋਈ ਪ੍ਰੇਮ ਢਿੱਲੋਂ ਨੂੰ ਹੱਥ ਨਹੀਂ ਲਾਉਂਦਾ, ਕੋਈ ਉਹਨਾਂ ਧੱਕਾ ਮੁੱਕੀ ਨਹੀਂ ਕਰਦਾ। ਉਹ ਥੋੜਾ ਦੂਰ ਹੀ ਖੜਾ ਹੋ ਕੇ ਪ੍ਰੇਮ ਢਿੱਲੋਂ ਗਾ ਰਿਹਾ ਹੁੰਦਾ ਤਾਂ ਉਹ ਸੈਲਫੀ ਲੈਣ ਦੀ ਕੋਸ਼ਿਸ਼ ਕਰਦਾ।
ਫੋਟੋ ਖਿਚਾਉਣ ਜੀ
ਤਾਂ ਇੰਨੇ ਨੂੰ ਪ੍ਰੇਮ ਢਿੱਲੋਂ ਨੇ ਪਤਾ ਨਹੀਂ ਕਿਹੜਾ ਐਟੀਟਿਊਡ ਉਹ ਚੱਕੀ ਫਿਰਦਾ ਹੈ ਕਿ ਕੀ ਸਮਝਦਾ ਆਪਣੇ ਆਪ ਨੂੰ, ਸਾਨੂੰ ਨਹੀਂ ਪਤਾ।
ਹੂੰ ਜੀ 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 ਜੀ
ਯਾਰ ਅਸੀਂ ਪੁਰਾਣੇ ਸਿੰਗਰ ਦੇਖੇ, ਗੁਰਦਾਸ ਮਾਨ ਹੋ ਗਿਆ, ਹਰਭਜਨ ਮਾਨ ਹੋ ਗਏ, ਵਾਰਸ ਭਰਾ ਹੋ ਗਏ, ਬਡਾਲੀ ਹੁਣੀ ਲਖਵਿੰਦਰ ਬਡਾਲੀ ਜੀ ਹੋ ਗਏ, ਹੋਰ ਇਦਾਂ ਦੇ ਅਨੇਕਾਂ ਕਲਾਕਾਰ ਨੇ।
ਜੀ ਜੀ ਇਹ ਤਾਂ ਜਦੋਂ ਸਟੇਜ ਤੇ ਐਂਟਰੀ ਲੈਂਦੇ ਸੀ, ਹੱਥ 'ਚ ਨੇ ਸਾਜ਼ ਹੁੰਦਾ ਸੀ, ਚਾਹੇ ਚਿਮਟਾ ਕਹਿ ਲਓ ਚਾਹੇ ਡਫਲੀ ਕਹਿ ਲਓ, ਤੇ ਅੱਜ ਦੇ ਅਸਲਾ।
ਹਾਂਜੀ, ਇਹ ਅੱਜ ਕੱਲ੍ਹ ਦੇ ਹੱਥਾਂ ਦੇ ਵਿੱਚ ਅਸਲਾ ਲੈ ਕੇ ਫਿਰਦੇ ਨੇ।
ਬਿਲਕੁਲ।
ਚਾਹੁੰਦੇ ਕੀ ਆ?
ਕੋਈ ਵੀ ਸਿੰਗਰ ਨਵਾਂ ਆਉਂਦਾ, ਉਹ ਇੰਟਰਵਿਊ ਵਿੱਚ ਬਹਿ ਕੇ ਰੋਣ ਲੱਗ ਜਾਂਦਾ ਕਿ ਮੈਂ ਤਾਂ ਅੱਠ ਦਸ ਸਾਲ ਦੀ ਸਟਰਗਲ ਕੀਤਾ, ਮੇਰੇ ਨਾਲ ਬੜਾ ਧੱਕਾ ਹੋਇਆ ਜੀ, ਹਨਾ। ਤੇ ਹੁਣ ਜੇ ਉਹਨਾਂ ਦਾ ਇੱਕ ਅੱਧਾ ਗਾਣਾ ਚੱਲ ਜਾਂਦਾ, ਲੋਕ ਪਹਿਚਾਨਣ ਲੱਗ ਜਾਂਦੇ ਨੇ, ਉਹਨਾਂ ਨੂੰ ਧੱਕੇ ਮਾਰਨ ਲੱਗ ਜਾਂਦੇ ਨੇ। ਦਾ ਵੀ ਹੈ
ਆਪਾਂ ਆਪ ਦਿਲਜੀਤ ਦੀ ਗੱਲ ਕਰੀਏ, ਗਿੱਪੀ ਗਰੇਵਾਲ ਦੀ ਗੱਲ ਕਰੀਏ, ਇਹ ਕਦੋਂ ਤੋਂ ਚੱਲਦੇ ਆ ਰਹੇ ਆ, ਹੈ ਨਾ ਜੀ?
ਕਿੱਥੋਂ ਉੱਠ ਕੇ ਆਏ ਨੇ ਜੀ। ਬਿਲਕੁਲ।
ਆਪਾਂ ਮੈਨੂੰ ਲੱਗਦਾ ਆਪਾਂ ਜੋ ਸਕੂਲਾਂ ਦੇ ਵਿੱਚ ਦੂਜੀ ਤੀਜੀ ਕਲਾਸ 'ਚ ਪੜ੍ਹਦੇ ਸੀਗੇ ਜਦੋਂ ਦੇ ਇਹ ਚੱਲਦੇ ਆ ਰਹੇ, ਤੇ ਅੱਜ ਇਹ ਕਿਸ ਲੈਵਲ ਤੇ ਆ।
ਹੂੰ ਹੂੰ ਬਿਲਕੁਲ।
ਇਹ ਇਹੀ ਮੈਂ ਕਹਿ ਰਿਹਾ, ਇੰਟਰਵਿਊਆਂ ਦੇ ਵਿੱਚ ਤੁਸੀਂ ਰੋਂਦੇ ਹੋ ਕਿ ਸਾਡਾ ਦਸ ਦਸ ਸਾਲ ਦੀ ਸਾਡੀ ਮਿਹਨਤ ਸੀਗੀ, ਤੇ ਬਾਅਦ ਵਿੱਚ ਇਹ ਬਿਆਨ ਵੀ ਆ ਜਾਣੇ ਆ ਇਹਨਾਂ ਤੇ ਮਾਫੀਆਂ ਮੰਗਦਿਆਂ ਦੇ।
ਹੂੰ
ਲੋਕ ਆ ਜੀ, ਲੋਕਾਂ ਤੋਂ ਉੱਪਰ ਕੋਈ ਨਹੀਂ, ਲੋਕਾਂ ਤੋਂ ਉੱਪਰ ਕੋਈ ਨਹੀਂ ਹੈਗਾ।
ਹੂੰ ਬਿਲਕੁਲ।
ਕਿਤੇ ਏਕੇ ਵਾਲੀ ਨਾ ਪ੍ਰੇਮ ਢਿੱਲੋਂ ਨਾਲ ਹੋ ਜਾਵੇ
ਫੋਟੋ ਖਿਚਾਉਣ ਆਇਆ ਫੈਨ ਪ੍ਰੇਮ ਢਿੱਲੋਂ ਦੇ ਨਾਲ, ਪੁਲਿਸ ਵਾਲੇ ਮੁੰਡੇ ਨੇ ਚਾਹੇ ਧੱਕਾ ਮੁੱਕੀ ਕੀਤੀ, ਉਹਨੇ ਆਪਣੀ ਡਿਊਟੀ ਨਿਭਾਈ।
ਜੀ।
ਤੇ ਜਿਹੜੇ ਤੁਸੀਂ ਬਦਮਾਸ਼ ਦੀ ਗੱਲ ਕਰਦੇ ਹੋ, ਬਦਮਾਸ਼ ਹੋਰ ਕੋਈ ਨਹੀਂ, ਸ੍ਰਿਸ਼ਟੀ ਮਾਨ ਜਿਹੜੀ ਮਾਡਲ ਆ, ਕਾਫੀ ਫੇਮਸ ਆ, ਉਹਦਾ ਘਰ ਵਾਲਾ, ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਇਸ ਚੀਜ਼ ਨਾਲ, ਉਹ ਕਿਸ ਚੀਜ਼ ਤੋਂ ਚੌੜਾ ਹੁੰਦਾ ਫਿਰਦਾ ਸੀਗਾ ਜੀ।
ਉਹ ਦੇਖੋ ਜੀ, ਉਹਨੂੰ ਮੈਂ ਉਹਦੇ ਜਿੰਨੀਆਂ ਵੀ ਵੀਡੀਓ ਦੇਖਦਾ ਉਹ ਬਸ ਉਹ ਤੋਂ ਇੱਕ ਹੀ ਹੁੰਦਾ, ਉਹ ਐਂ ਹੀ ਐਂ ਕਰਦਾ ਰਹਿੰਦਾ।
ਹਾਂ,
ਉਹ ਕੰਨਾਂ ਤੱਕ ਮੁੱਛਾਂ ਰੱਖੀਆਂ ਵਾ, ਪਤਾ ਨਹੀਂ ਮੁੱਛਾਂ ਰੱਖ ਕੇ ਆਪਣੇ ਆਪ ਨੂੰ ਉਹ ਪੰਜਾਬ ਦਾ ਸਟਾਰ ਬਣਿਆ ਫਿਰਦਾ ਹੈ ਨਾ।
ਮੁੱਛਾਂ ਹੀ ਬਸ। ਹਾਂ ਜੀ ਜੀ ਜੀ
ਉਹ ਡੱਬ ਦੇ ਵਿੱਚ ਅਸਲਾ ਲਾਇਆ, ਮੋਰਲੀ ਜੇਬ ਦੇ ਵਿੱਚ ਅਸਲਾ ਲਾਇਆ ਪਿਆ, ਅਸਲੇ ਦਾ ਐਡਾ ਮੁੱਠਾ ਬਾਹਰ ਆ, ਅਨਾਉਂਸਮੈਂਟ ਕਰ ਰਿਹਾ।
ਜੀ ਹੂੰ
ਮੈਂ ਤੁਹਾਨੂੰ ਸੁਣਾ ਵੀ ਦਿੰਦਾ, ਮੈਂ ਵੀਡੀਓ ਉਹਦੀ ਸਾਂਭ ਕੇ ਰੱਖੀ ਹੋਈ ਆ, ਉਹ ਕੀ ਕਹਿੰਦਾ ਪਿਆ।
ਅੱਛਾ ਜੀ।
ਭਾਜੀ, ਮੇਰੇ ਸਾਰੇ ਇੱਕ ਗੱਲ ਸੁਣ ਲਓ, ਜੇ ਹੁਣ ਇੱਕ ਵੀ ਸਟੇਜ ਨਾ ਖਾਲੀ ਹੋਈ ਜਾਂ ਥੱਲੋਂ ਕੋਈ ਹਰਕਤ ਹੋਈ, ਸ਼ੋਅ ਕੈਨਸਲ ਹੋ ਜਾਣਾ।
HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅਸੀਂ ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਦੇਖਦੇ ਰਹਿੰਦੇ ਹਾਂ ਕਿ ਕਿਸੇ ਨਾ ਕਿਸੇ ਸਿੰਗਰ ਦੀ ਕੰਟਰੋਵਰਸੀ ਸੋਸ਼ਲ ਮੀਡੀਆ ਤੇ ਛਿੜੀ ਰਹਿੰਦੀ ਹੈ, ਚਾਹੇ ਉਹ ਕਿਸੇ ਸਟੇਜ ਤੇ ਲਾਈਵ ਸ਼ੋਅ ਦੌਰਾਨ ਕੋਈ ਵਿਵਾਦ ਹੋਇਆ ਹੋਵੇ ਜਾਂ ਫਿਰ ਲਾਈਵ ਹੋ ਕੇ ਇੱਕ ਦੂਜੇ ਨੂੰ ਗਲਤ ਟਿੱਪਣੀ ਕੀਤੀ ਹੋਵੇ। ਸੋ ਆਪਾਂ ਲਾਸਟ ਜੇ ਦੋ ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਇੱਕ ਉੱਘੇ ਸਿੰਗਰ ਜੋ ਪ੍ਰੇਮ ਢਿੱਲੋਂ ਆ, ਉਹਦੇ ਇੱਕ ਦਿੱਲੀ ਦੌਰਾਨ ਇੱਕ ਲਾਈਵ ਸ਼ੋਅ ਹੁੰਦਾ ਜਿੱਥੇ ਉਹ ਲਾਈਵ ਸ਼ੋਅ ਦੌਰਾਨ ਇੱਕ ਵਿਵਾਦਾਂ ਵਿੱਚ ਆਉਂਦੇ ਨੇ। ਕੀ ਹੈ ਪੂਰਾ ਵਿਵਾਦ, ਆਪਾਂ ਇਸ ਮਸਲੇ ਉੱਪਰ ਗੱਲਬਾਤ ਕਰਾਂਗੇ। ਸੋ ਮੇਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਅੱਜ ਤੋਂ ਮੇਰੇ ਨਾਲ ਫਿਰ ਮੌਜੂਦ ਨੇ ਚੇਤਨ ਕਸ਼ਯਪ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਮੈਂ ਜਾਂ ਸਟਾਰਟਿੰਗ ਵਿੱਚ ਕਿਹਾ ਕਿ ਕੋਈ ਨਾ ਕੋਈ ਕੰਟਰੋਵਰਸੀ ਛਿੜੀ ਰਹਿੰਦੀ ਹੈ ਕਿ ਸਿੰਗਰ ਦੀ। ਜੇ ਮੈਂ ਪ੍ਰੇਮ ਢਿੱਲੋਂ ਦੀ ਗੱਲ ਕਰਾਂ, ਹਾਲਾਂਕਿ ਦੋ ਤਿੰਨ ਦਿਨ ਪਹਿਲਾਂ ਦਿੱਲੀ ਦੇ ਵਿੱਚ ਇੱਕ ਸ਼ੋਅ ਹੁੰਦਾ ਜਿੱਥੇ ਸਟੇਜ ਦੌਰਾਨ ਇੱਕ ਸਰਦਾਰ ਮੁੰਡਾ ਵੀ ਇਹ ਫੋਟੋ ਖਿਚਾਉਣ ਆਉਂਦਾ ਪ੍ਰੇਮ ਢਿੱਲੋਂ ਨਾਲ ਤੇ ਕਾਫੀ ਉਹਨਾਂ ਧੱਕੇ ਮੁੱਕੀ ਕਰਕੇ ਉਹਨੂੰ ਸਟੇਜ ਤੋਂ ਉਤਾਰਿਆ ਜਾਂਦਾ ਨਾ। ਤੁਸੀਂ ਇਸ ਚੀਜ਼ ਤੇ ਕੀ ਕਹਿਣਾ ਚਾਹੋਗੇ ਜੀ?
ਜੀ ਬਿਲਕੁਲ, ਅੱਜ ਦਿਨ ਪੰਜਾਬ ਦੇ ਕਲਾਕਾਰਾਂ ਦੀ ਆਪਾਂ ਗੱਲ ਕਰੀਏ, ਜਿਹੜੇ ਕਲਾਕਾਰ ਆ ਜਿਹੜੇ ਗਾਣੇ ਗਾਉਂਦੇ ਨੇ, ਅਸੀਂ ਚੱਕ ਦਾਂਗੇ, ਮਾਰ ਦਾਂਗੇ, ਰਫਲਾਂ, ਹਥਿਆਰ, ਕੁੜੀਆਂ, ਆਸ਼ਕੀ, ਬਸ ਇਹਨਾਂ ਤੋਂ ਇਹ ਜਿਹੜੇ ਜਿਹੜੇ ਪਿਛਲੇ ਪੰਜ ਸੱਤ ਸਾਲ ਤੋਂ ਨਵੇਂ ਨਵੇਂ ਜਿਹੜੇ ਉੱਠਦੇ ਨੇ, ਹੈ ਨਾ ਜੀ।
ਜੀ ਉੱਠਦੇ ਜੀ,
ਇਹ ਪ੍ਰੇਮ ਢਿੱਲੋਂ ਆ, ਤਾਂ ਇਹਦਾ ਇੱਕ ਸ਼ੋਅ ਹੁੰਦਾ ਦਿੱਲੀ ਦੇ ਵਿੱਚ, ਨਾਲ ਇਹ ਜਿੰਨਾ ਜਿੱਦਾਂ ਸੋਸ਼ਲ ਮੀਡੀਆ ਤੇ ਵੀਡੀਓਸ ਵੇਖਦੇ ਆ, ਛੇ ਸੱਤ ਜਣਿਆਂ ਦਾ ਗਰੁੱਪ ਆ, ਦੋ ਤਿੰਨ ਗੱਡੀਆਂ ਦੇ ਵਿੱਚ ਹੁੰਦਾ, ਸਾਰਾ ਉੱਥੇ ਜਾਂਦਾ।
ਬਿਲਕੁਲ।
ਤਾਂ ਇੰਨੇ ਨੂੰ ਇੱਕ ਪਤਾ ਨਹੀਂ ਕਾਲਜ ਦੇ ਵਿੱਚ ਹੁੰਦਾ ਕਿ ਯੂਨੀਵਰਸਿਟੀ 'ਚ ਹੁੰਦਾ, ਦਿੱਲੀ 'ਚ ਕਿਤੇ ਸ਼ੋਅ ਹੁੰਦਾ, ਤਾਂ ਉੱਥੇ ਇੱਕ ਸਰਦਾਰ ਮੁੰਡਾ ਉਹ ਸਟੇਜ ਸਟੇਜ ਤੇ ਚੜ੍ਹਦਾ।
ਹੂੰ ਹੂੰ
ਸਟੇਜ ਤੇ ਚੜ੍ਹ ਕੇ ਉਹ ਕੋਈ ਪ੍ਰੇਮ ਢਿੱਲੋਂ ਨੂੰ ਹੱਥ ਨਹੀਂ ਲਾਉਂਦਾ, ਕੋਈ ਉਹਨਾਂ ਧੱਕਾ ਮੁੱਕੀ ਨਹੀਂ ਕਰਦਾ, ਉਹ ਥੋੜਾ ਦੂਰ ਹੀ ਖੜਾ ਹੋ ਕੇ ਪ੍ਰੇਮ ਢਿੱਲੋਂ ਗਾ ਰਿਹਾ ਹੁੰਦਾ ਤਾਂ ਉਹ ਸੈਲਫੀ ਲੈਣ ਦੀ ਕੋਸ਼ਿਸ਼ ਕਰਦਾ।
ਫੋਟੋ ਖਿਚਾਉਣ ਜੀ।
ਤਾਂ ਇੰਨੇ ਨੂੰ ਪ੍ਰੇਮ ਢਿੱਲੋਂ ਨੇ ਪਤਾ ਨਹੀਂ ਕਿਹੜਾ ਐਟੀਟਿਊਡ ਉਹ ਚੱਕੀ ਫਿਰਦਾ ਹੈ ਕਿ ਕੀ ਸਮਝਦਾ ਆਪਣੇ ਆਪ ਨੂੰ, ਸਾਨੂੰ ਨਹੀਂ ਪਤਾ, ਤੇ ਉਹ ਮਾਈਕ ਆਪਣਾ ਹੇਠਾਂ ਨੂੰ ਕਰਕੇ ਉਹ ਪਿੱਛੇ ਨੂੰ ਮੁੜ ਜਾਂਦਾ।
ਹੂੰ ਜੀ ਜੀ
ਇੰਨੇ ਨੂੰ ਇੱਕ ਪੁਲਿਸ ਵਾਲਾ ਆਉਂਦਾ, ਉਹ ਉਹਨੂੰ ਥੋੜਾ ਸਾਈਡ ਤੋਂ ਕਰਦਾ।
ਜੀ ਜੀ
ਇੰਨੇ ਨੂੰ ਇੱਕ ਹੋਰ ਪੁਲਿਸ ਵਾਲਾ ਆਉਂਦਾ, ਉਹਨੇ ਆਪਣੇ ਗਲੇ ਦੇ ਵਿੱਚ ਆਪਣਾ ਜਿਹੜਾ ਅਸਲਾ ਪਾਇਆ ਹੁੰਦਾ, ਏ ਕੇ ਸੰਤਾਲੀ ਅਸਾਲਟ ਜੋ ਵੀ ਉਹਦੇ ਕੋਲ ਹੁੰਦੀ ਹੈ, ਹਨਾ, ਚਲੋ ਆਪਣੀ ਉਹਨੇ ਡਿਊਟੀ ਨਿਭਾ ਰਿਹਾ ਸੀਗਾ।
ਹਾਂ ਅਸਲਾ ਜੀ ਜੀ ਜੀ
ਉਹ ਆਂਦਾ, ਉਹ ਪਤਾ ਨਹੀਂ ਕਿਹੜੀ ਗੱਲੋਂ ਪਤੰਦਰ ਆਪੇ ਤੋਂ ਬਾਹਰ ਹੋ ਜਾਂਦਾ, ਉਹਨੂੰ ਚੱਕ ਕੇ ਮਾਰਦਾ, ਆਪਣੇ ਗਲੇ 'ਚ ਉਹ ਅਸਾਲਟ ਲਾ ਲੈਂਦਾ।
ਜੀ ਹਾਂ ਉਤਾਰਦਾ ਜੀ ਜੀ
ਉਹ ਪਤਾ ਨਹੀਂ ਕਿਹੜੀ ਫੀਲਿੰਗ ਲੈ ਗਿਆ। ਜੇ ਕਿਤੇ ਉਹ ਵੀਡੀਓ ਦੇਖਦਾ ਵੀ ਹੋਵੇ ਤਾਂ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਵੀ ਮੇਰੀ ਬੇਨਤੀ ਆ ਕਿ ਥੋੜੀ ਬਹੁਤੀ ਉਹਨੂੰ ਪੰਜਾਬੀ ਚ ਉਹਨੂੰ ਕਹਿ ਲਈ ਕਿ ਉਹਦੀ ਚੂੜੀ ਚੂੜੀ ਮਰਿਆਦਾ ਰੱਖ ਲਓ, ਜਾਂ ਉਹਦੀ ਥੋੜੀ ਚੂੜੀ ਕੱਸਣ ਵਾਲੀ ਆ ਉਸ ਮੁਲਾਜ਼ਮ ਦੀ, ਹੈ ਨਾ।
ਜੀ ਹੂੰ ਮਰਿਆਦਾ ਰੱਖਿਆ ਕਰੋ ਆਪਣੀ ਡਿਊਟੀ ਦੌਰਾਨ। ਜੀ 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 ਜੀ
ਉਹ ਜਿੱਦਾਂ ਆਉਂਦਾ, ਜਿੱਦਾਂ ਪਤਾ ਨਹੀਂ ਉਹ ਕੋਈ ਗੈਂਗਸਟਰ ਚੜ ਗਿਆ ਹੁੰਦਾ।
ਜੀ
ਜਦੋਂ ਅਸਾਂ ਗੈਂਗਸਟਰਾਂ ਦੀ ਪੇਸ਼ੀ ਹੋਣੀ ਹੁੰਦੀ ਆ, ਉਦੋਂ ਫਿਰ ਇਹਦੇ ਵਰਗੇ ਉਹ ਛੁੱਟੀਆਂ ਲੈ ਕੇ ਲੀਵ ਤੇ ਚਲੇ ਜਾਂਦੇ ਨੇ ਕਿ ਇਹ ਸਾਡੇ ਘਰ ਆਹ ਪ੍ਰੋਬਲਮ ਆ ਜੀ, ਮੇਰੀ ਸਿਹਤ ਨਹੀਂ ਠੀਕ ਹੈ, ਸਾਡੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਆ ਗਿਆ।
ਹੂੰ ਜੀ ਬਿਲਕੁਲ।
ਰਹੀ ਗੱਲ ਪ੍ਰੇਮ ਢਿੱਲੋਂ ਦੀ, ਉਹ ਉੱਦਾਂ ਪਿੱਛੇ ਜਾ ਕੇ ਖੁਦ ਵੀ ਕਹਿ ਸਕਦਾ ਹੈਗਾ ਕਿ ਬਾਈ ਆਹ ਗੱਲ ਗਲਤ ਆ, ਇੱਦਾਂ ਨਾ ਉਹ ਮਾਹੌਲ ਆ ਜਿਹੜਾ ਉਹ ਖਰਾਬ ਹੁੰਦਾ।
ਹਾਂ ਹੂੰ ਹਾਂ ਪਰ ਚੇਤਨ ਜੀ, ਮੈਂ ਤੁਹਾਡੀ ਗੱਲ ਟੋਕਦਾ, ਫੋਟੋ ਖਿਚਾਉਣ ਦੇ ਨਾਲ ਕੀ ਇਸ ਮਾਹੌਲ ਖਰਾਬ ਹੋਊਗਾ?
ਕਿ ਅਸੀਂ
ਇਹ ਤਾਂ ਫੋਟੋ ਖਿਚਾਉਣ ਆਇਆ ਸੀਗਾ ਕੁਛ।
ਨਹੀਂ ਦੇਖੋ, ਹੁਣ ਅਸੀਂ ਆਈ ਪੀ ਐਲ ਮੈਚ ਚੱਲ ਰਹੇ ਉਹਨਾਂ ਦੀ ਗੱਲਬਾਤ ਕਰ ਲਈ, ਉਸ ਤੋਂ ਪਹਿਲਾਂ ਫੁੱਟਬਾਲ ਬਹੁਤ ਵੱਡੀ ਜਿਹੜੀ ਉਹ ਕ੍ਰਿਕਟ ਤੋਂ ਵੀ ਵੱਡੀ ਗੇਮ ਮੰਨੀ ਜਾਂਦੀ ਹੈ ਵਰਲਡ ਵਰਲਡ ਵਾਈਡ, ਹੈ ਨਾ ਜੀ।
ਹਾਂ ਜੀ ਜੀ ਬਿਲਕੁਲ, ਵਰਲਡ ਲੈਵਲ ਦੇ ਉੱਪਰ। ਹਾਂਜੀ
ਤਾਂ ਉਸ ਤੋਂ ਬਾਅਦ ਜਦੋਂ ਹੋਰ ਵੀ ਕੋਈ ਇੰਟਰਨੈਸ਼ਨਲ ਕ੍ਰਿਕਟ ਦੇ ਮੈਚ ਹੁੰਦੇ ਨੇ, ਉਹ ਫੈਨ ਚੜ੍ਹਦੇ ਨੇ, ਉਹ ਕਿੱਡੀਆਂ ਕਿੱਡੀਆਂ ਤਾਰਾਂ ਟੱਪ ਕੇ ਉਹ ਗਰਾਊਂਡ ਦੇ ਵਿੱਚ ਵੜ ਜਾਂਦੇ ਨੇ।
ਜੀ
ਪਿੱਛੇ ਜਿਹੇ ਇੱਕ ਵਿਰਾਟ ਕੋਹਲੀ ਦੀ ਵੀਡੀਓ ਵਾਇਰਲ ਹੋਈ ਸੀ, ਉਹ ਗਿਆ ਮੁੰਡੇ ਨੇ ਉਹਦੇ ਪੈਰੀ ਹੱਥ ਲਾਇਆ, ਉਹਨੂੰ ਦੇਖਿਆ ਪਤਾ ਨਹੀਂ ਸੈਲਫੀ ਲੈ ਕੇ ਕੀ, ਤਾਂ ਉਹ ਵਾਪਸ ਆ ਗਿਆ, ਸਿਕਿਉਰਿਟੀ ਵਾਲੇ ਉਹਨੂੰ ਵਾਪਸ ਲਏ।
ਵੀਡੀਓ ਵੀ ਸ਼ੇਅਰ ਹੋਈ ਸੀ। ਬਿਲਕੁਲ। ਹੂੰ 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 ਲਿਆ
ਵਿਰਾਟ ਕੋਹਲੀ ਨੇ ਕੋਈ ਉੱਤੇ ਕੋਈ ਧੱਕਾ ਮਾਰਿਆ ਉਹਨੂੰ ਜਾਂ ਕਿਸੇ ਵੀ ਤਰ੍ਹਾਂ ਦੇ ਉਹਨੇ ਕੋਈ ਪ੍ਰਤੀਕਿਰਿਆ ਉਹਨੇ ਕੀਤੀ ਵਿਰਾਟ ਕੋਹਲੀ ਨੇ?
ਧੱਕਾ ਤਾਂ ਨਹੀਂ ਮਾਰਿਆ ਕੁਛ? ਜੀ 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 ਜੀ
ਨਹੀਂ, ਉਹਨਾਂ ਨੂੰ ਪਤਾ ਨੋਰਮਲ ਚੀਜ਼ਾਂ ਉਹਨਾਂ ਲਈ।
ਬਿਲਕੁਲ।
ਪ੍ਰੇਮ ਢਿੱਲੋਂ, ਮੈਂ ਉਹੀ ਤਾਂ ਗੱਲ ਕਰ ਰਿਹਾ ਕਿ ਪ੍ਰੇਮ ਢਿੱਲੋਂ ਨੇ ਜੇ ਕਰਨਾ, ਤੂੰ ਯਾਰ ਆਪਣਾ ਮਾਈਕ ਲਾ ਕੇ ਪਿੱਛੋਂ ਅਨਾਉਂਸਮੈਂਟ ਕਰ ਦੇ ਕਿ ਨਹੀਂ ਜੀ ਇਹ ਗੱਲ ਗਲਤ ਹੈ, ਕਿ ਮੈਨੇਜਮੈਂਟ ਇਹਨਾਂ ਨੂੰ ਸੈੱਟ ਕਰੇ, ਜਾਂ ਪੁਲਿਸ ਸਿਕਿਉਰਿਟੀ ਪ੍ਰਬੰਧ ਹੁੰਦੇ ਨੇ ਜਿਹੜੇ, ਉਹ ਸਿਕਿਉਰਿਟੀ ਪ੍ਰੋਟੋਕੋਲ ਹੁੰਦਾ ਇਹਨਾਂ ਦੇ ਵਿੱਚ, ਉਹਨੂੰ ਦਰੁਸਤ ਕਰੇ, ਦੁਬਾਰਾ ਕੋਈ ਸਟੇਜ ਤੇ ਚੜ੍ਹ ਕੇ ਇਦਾਂ ਨਾ ਆਵੇ।
ਜੀ ਜੀ ਜੀ
ਪਰ ਉਹਨੂੰ ਧੱਕੇ ਮਾਰ ਦੇਣਾ, ਉਹ ਆਪੇ ਤੋਂ ਪੁਲਿਸ ਵਾਲੇ ਦਾ ਬਾਹਰ ਹੋ ਜਾਣਾ।
ਬਿਲਕੁਲ। ਜੀ ਜੀ ਜੀ।
ਇੱਕ ਉਹ ਹੋਰ ਪਤਾ ਨਹੀਂ ਆਪਣੇ ਆਪ ਨੂੰ ਬਦਮਾਸ਼ ਸਮਝਦਾ, ਉਹਦੇ ਤੇ ਵੀ ਆਪਾਂ ਆਵਾਂਗੇ। ਤੇ ਉਹ ਪਤਾ ਨਹੀਂ ਡੱਬ ਦੇ ਵਿੱਚ ਅਸਲਾ ਲਾਇਆ, ਅਨਾਉਂਸਮੈਂਟ ਕਰੀ ਜਾਂਦਾ।
ਹੂੰ ਹੂੰ। ਹਾਂ ਹਾਂ।
ਯਾਰ ਕਿਹੜੀ ਤੁਸੀਂ ਕਲਾਕਾਰੀ ਨੂੰ ਪਏ ਹੋ, ਕਿਹੜਾ ਸੱਭਿਆਚਾਰ ਤੁਸੀਂ ਸਾਂਭਦੇ ਫਿਰਦੇ ਹੋ?
ਜੀ ਜੀ ਜੀ। ਮੈਂ ਉਸੇ ਬਦਮਾਸ਼ ਦੇ ਉੱਪਰ ਆਉਣ ਲੱਗਾ ਸੀ। ਫੋਟੋ ਖਿਚਾਉਣ ਆਇਆ ਫੈਨ ਪ੍ਰੇਮ ਢਿੱਲੋਂ ਦੇ ਨਾਲ, ਪੁਲਿਸ ਵਾਲੇ ਮੁੰਡੇ ਨੇ ਚਾਹੇ ਧੱਕਾ ਮੁੱਕੀ ਕੀਤੀ, ਉਹਨੇ ਆਪਣੀ ਡਿਊਟੀ ਨਿਭਾਈ।
ਜੀ।
ਜਿਹੜੇ ਤੁਸੀਂ ਬਦਮਾਸ਼ ਦੀ ਗੱਲ ਕਰਦੇ ਹੋ, ਗਲਤ ਆਪਣਾ, ਬਿਲਕੁਲ।
ਪਰ ਉਹ ਵੀ ਗਲਤ ਆ ਨਾ ਇਦਾਂ, ਇਹ ਥੋੜੀ ਹੋ ਗਈ ਇਹ ਆਪੇ ਦੇ ਵਿੱਚੋਂ ਬਾਹਰ ਹੋ ਗਿਆ, ਉਹ ਅਸਲਾ ਲਾ ਲੈਣਾ ਬਾਹਰ, ਕਿਹੜਾ ਉਹ ਅੱਤਵਾਦੀ ਸੀ ਉਹ ਮੁੰਡਾ।
ਜੀ ਜੀ। ਤੇ ਜਿਹੜੇ ਤੁਸੀਂ ਬਦਮਾਸ਼ ਦੀ ਗੱਲ ਕਰਦੇ ਹੋ, ਬਦਮਾਸ਼ ਹੋਰ ਕੋਈ ਨਹੀਂ, ਸ੍ਰਿਸ਼ਟੀ ਮਾਨ ਜਿਹੜੀ ਮਾਡਲ ਆ, ਕਾਫੀ ਫੇਮਸ ਆ, ਉਹਦਾ ਘਰ ਵਾਲਾ, ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਇਸ ਚੀਜ਼ ਨਾਲ, ਉਹ ਕਿਸ ਚੀਜ਼ ਤੋਂ ਚੌੜਾ ਹੁੰਦਾ ਫਿਰਦਾ ਸੀਗਾ ਜੀ?
ਉਹ ਦੇਖੋ ਜੀ, ਉਹਨੂੰ ਮੈਂ ਉਹਦੇ ਜਿੰਨੀਆਂ ਵੀ ਵੀਡੀਓ ਦੇਖਦਾ, ਉਹ ਬਸ ਉਹ ਤੋਂ ਇੱਕ ਹੀ ਹੁੰਦਾ, ਉਹ ਐਂ ਹੀ ਐਂ ਕਰਦਾ ਰਹਿੰਦਾ।
ਹਾਂ,
ਉਹ ਕੰਨਾਂ ਕੁ ਤੱਕ ਮੁੱਛਾਂ ਰੱਖੀਆਂ ਵਾ, ਪਤਾ ਨਹੀਂ ਮੁੱਛਾਂ ਰੱਖ ਕੇ ਆਪਣੇ ਆਪ ਨੂੰ ਉਹ ਪੰਜਾਬ ਦਾ ਸਟਾਰ ਬਣਿਆ ਫਿਰਦਾ ਹੈ ਨਾ।
ਮੁੱਛਾਂ ਹੀ ਬਸ। ਹਾਂ। ਜੀ ਜੀ ਜੀ
ਉਹ ਡੱਬ ਦੇ ਵਿੱਚ ਅਸਲਾ ਲਾਇਆ, ਮੋਰਲੀ ਜੇਬ ਦੇ ਵਿੱਚ ਅਸਲਾ ਲਾਇਆ ਪਿਆ, ਅਸਲੇ ਦਾ ਐਡਾ ਮੁੱਠਾ ਬਾਹਰ ਆ, ਅਨਾਉਂਸਮੈਂਟ ਕਰ ਰਿਹਾ।
ਜੀ। ਹੂੰ।
ਮੈਂ ਤੁਹਾਨੂੰ ਸੁਣਾ ਵੀ ਦਿੰਦਾ, ਮੈਂ ਵੀਡੀਓ ਉਹਦੀ ਸਾਂਭ ਕੇ ਰੱਖੀ ਹੋਈ ਆ। ਉਹ ਕੀ ਕਹਿੰਦਾ ਪਿਆ
ਅੱਛਾ ਜੀ। ਹੂੰ।
ਮੈਂ ਤੁਹਾਨੂੰ ਸੁਣਾਉਂਦਾ, ਉਹ ਕੀ ਕਹਿ ਰਿਹਾ ਉਹ ਜੀ। ਇਹ ਮੈਂ ਵੀਡੀਓ ਸ਼ੇਅਰ ਆ, ਦੇਖਿਓ,
ਭਾਜੀ ਮੇਰੇ ਸਾਰੇ ਇੱਕ ਗੱਲ ਸੁਣ ਲਓ, ਜੇ ਹੁਣ ਇੱਕ ਵੀ ਸਟੇਜ ਨਾ ਖਾਲੀ ਹੋਈ ਜਾਂ ਥੱਲੋਂ ਕੋਈ ਹਰਕਤ ਹੋਈ, ਸ਼ੋਅ ਕੈਨਸਲ ਹੋ ਜਾਣਾ। ਇਹਦੇ ਜ਼ਿੰਮੇਵਾਰ ਤੁਸੀਂ ਸਾਰਾ ਸਟੂਡੈਂਟ ਹੋਵੋਗੇ ਜਾਂ ਮੈਨੇਜਮੈਂਟ ਹੋਊਗੀ।
ਅੱਛਾ।
ਭਾਜੀ ਮੇਰੇ ਸਾਰੇ ਇੱਕ ਗੱਲ ਸੁਣ ਲਓ, ਜੇ ਹੁਣ
ਕਿਤੇ ਦਾ ਚੇਤਨ ਜੀ, ਪਹਿਲਾਂ ਦੀ
ਇਹ ਦੇਖੋ।
ਇੱਕ ਵੀ ਸਟੇਜ।
ਗੱਲ ਕਰੀਏ ਕਿ ਆਪਾਂ ਸਰੋਤਿਆਂ ਨੂੰ ਰੱਬ ਦਾ ਰੂਪ ਸਮਝਿਆ ਜਾਂਦਾ ਸੀਗਾ, ਕਿੱਥੇ ਡੱਬ ਚ ਅਸਰ ਲਾ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਸਟੇਜ ਤੋਂ।
ਨਹੀਂ ਦੇਖੋ, ਇਹ ਸਿੱਧੀ ਧਮਕੀ ਆ ਇਹ।
ਜੀ ਬਿਲਕੁਲ।
ਕੋਈ ਸਟੇਜ ਨਾ ਖਾਲੀ ਕੀਤੀ, ਕੋਈ ਉੱਪਰ ਹੋ ਗਿਆ, ਸ਼ੋਅ ਕੈਨਸਲ ਹੋ ਜਾਣਾ।
ਹਾਂ।
ਮੈਂ ਤਾਂ ਫਿੱਟ ਲਾਹਨਤ ਤਾਂ ਕਹਿੰਦਾ ਇਦਾਂ ਦੇ ਪ੍ਰਬੰਧਕਾਂ ਦੇ ਮੈਨੇਜਮੈਂਟ ਤੇ, ਜਿਨ੍ਹਾਂ ਨੇ ਇਦਾਂ ਦਿਆਂ ਨੂੰ ਸੱਦਿਆ, ਜਿਨ੍ਹਾਂ ਨੇ ਆਪਣੇ ਘਰ ਆ ਕੇ ਉਹ ਆਪਣੇ ਪੈਸੇ ਵੀ ਦਿੱਤੇ, ਕੁੱਲ ਪੱਲਿਓਂ ਲੱਖਾਂ ਰੁਪਈਆ ਵੀ ਦਿੱਤਾ ਹੋਣਾ, ਆਪਣਾ ਮੂੰਹ ਵੀ ਕਾਲਾ ਕਰਾ ਲਿਆ, ਬੇਇੱਜ਼ਤੀ ਵੀ ਕਰਾ ਲਈ।
ਜੀ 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 ਜੀ। ਹਾਂ।
ਇਹ ਕਿਹੜੇ ਕਲਾਕਾਰਾਂ ਚੋਂ ਕਲਾਕਾਰ ਆ ਮੈਨੂੰ ਦੱਸੇ ਤਾਂ ਕਿ ਅਰਸ਼ ਉਰਸ਼ ਦਾ ਕੀ ਨਾਮ ਆ ਸ਼ਾਇਦ ਇਦਾਂ ਦਾ ਕੋਈ।
ਜੀ ਜੀ। ਹਾਂ ਹਾਂ। ਮੈਂ ਤਾਂ ਹੂੰ।
ਦੇਖੋ ਜੇਬ ਦੇ ਵਿੱਚ, ਇੱਕ ਮਿੰਟ ਪ੍ਰੀਤ ਜੀ ਗੱਲ ਮੇਰੀ ਪੂਰੀ ਹੋਣ ਦਿਓ, ਜੇਬ ਦੇ ਵਿੱਚ ਅਸਲਾ ਪਾਇਆ, ਐਡਾ ਮੁੱਠਾ ਬਾਹਰ ਆ।
ਬਿਲਕੁਲ। ਹੂੰ।
ਇਦਾਂ ਹੀ ਇੱਕ ਪਿੱਛੇ ਜੇ ਬਾਗੀ ਸਿੰਘ ਕਲਾਕਾਰ ਆ ਹਨਾ ਜੀ, ਉਹਦੀ ਇੱਕ ਵੀਡੀਓ ਵਾਇਰਲ ਹੋਈ ਆ, ਸਟੇਜ ਤੇ ਚੜ੍ਹਦਾ ਪਿਸਟਲ ਹੱਥ ਦੇ ਵਿੱਚ ਫੜਿਆ।
ਹਾਂਜੀ ਹਾਂਜੀ, ਬਾਗੀ। ਜੀ ਜੀ ਜੀ
ਯਾਰ ਅਸੀਂ ਪੁਰਾਣੇ ਸਿੰਗਰ ਦੇਖੇ, ਗੁਰਦਾਸ ਮਾਨ ਹੋ ਗਿਆ, ਹਰਭਜਨ ਮਾਨ ਹੋ ਗਏ, ਵਾਰਿਸ ਭਰਾ ਹੋ ਗਏ, ਬਡਾਲੀ ਹੁਣੀ ਲਖਵਿੰਦਰ ਬਡਾਲੀ ਜੀ ਹੋ ਗਏ, ਹੋਰ ਇਦਾਂ ਦੇ ਅਨੇਕਾਂ ਕਲਾਕਾਰ ਨੇ।
ਜੀ ਜੀ। ਇਹ ਤਾਂ ਜਦੋਂ ਸਟੇਜ ਤੇ ਐਂਟਰੀ ਲੈਂਦੇ ਸੀ, ਹੱਥ 'ਚ ਨੇ ਸਾਜ਼ ਹੁੰਦਾ ਸੀ, ਚਾਹੇ ਚਿਮਟਾ ਕਹਿ ਲਓ ਚਾਹੇ ਡਫਲੀ ਕਹਿ ਲਓ। ਇਹ ਅੱਜ ਦੇ ਅਸਲਾ।
ਹਾਂਜੀ, ਇਹ ਅੱਜ ਕੱਲ੍ਹ ਦੇ ਹੱਥਾਂ ਦੇ ਵਿੱਚ ਅਸਲਾ ਲੈ ਕੇ ਫਿਰਦੇ ਨੇ।
ਬਿਲਕੁਲ।
ਚਾਹੁੰਦੇ ਕੀ ਆ? ਜੇ ਤੁਹਾਨੂੰ ਏਡਾ ਹੀ ਥ੍ਰੈਟ ਆ, ਤੁਹਾਨੂੰ ਇੰਨਾ ਹੀ ਲੱਗਦਾ ਕਿ ਸਾਡੀ ਜਾਨ ਨੂੰ ਖਤਰਾ ਵੀ ਘਰ ਬਹਿ ਜਾਓ, ਕਾਹਨੂੰ ਤੁਸੀਂ ਸ਼ੋਅ ਲਾਉਂਦੇ ਫਿਰਦੇ ਹੋ ਫਿਰ?
ਹੂੰ ਹੂੰ ਹੂੰ। ਜੀ।
ਠੀਕ ਆ, ਇੱਕ ਤੁਸੀਂ ਅਗਲਾ ਤੋਂ ਲੱਖਾਂ ਰੁਪਈਆ ਲੈਂਦੇ ਹੋ। ਆ ਅਰਸ਼ ਦੀ ਮੈਂ ਗੱਲ ਕਰਾਂ, ਤੂੰ ਕਿਹੜਾ ਯਾਰ ਬਦਮਾਸ਼ ਆ, ਮੁੱਛਾਂ ਰੱਖ ਕੇ ਤੂੰ ਬਦਮਾਸ਼ ਬਣਿਆ ਫਿਰਦਾ ਹੈ ਨਾ।
ਹੂੰ। ਬਿਲਕੁਲ। ਜੀ।
ਕੀ ਪੰਜਾਬ ਦੀ ਤੇਰੀ ਕੀ ਦੇਣਾ ਪੰਜਾਬ ਨੂੰ ਹੈ ਨਾ?
ਬਿਲਕੁਲ।
ਤੂੰ ਉਹ ਧਮਕੀਆਂ ਦੇਣ ਲੱਗਾ, ਖਾਲੀ ਹੋਏ ਕਰ ਦਵਾਂ, ਨਹੀਂ ਤਾਂ ਅਸੀਂ ਚੱਲ ਜਾਣਾ, ਸ਼ੋਅ ਕੈਂਸਲ ਹੋ ਜਾਣਾ।
ਹੂੰ ਹੂੰ।
ਮੈਂ ਤਾਂ ਮੈਨੇਜਮੈਂਟ ਨੂੰ ਬੇਵਕੂਫ ਕਹੂੰਗਾ, ਇੱਥੇ ਮੈਨੇਜਮੈਂਟ ਤੇ ਲੱਖਾਂ ਰੁਪਈਆ ਵੀ ਦਿੱਤਾ ਹੋਣਾ ਮੈਂ, ਤੇ ਦੂਜਾ ਆਪਣੇ ਕਹੋ ਕੋਈ ਮੂੰਹ ਵੀ ਕਾਲਾ ਕਰਾ ਲਿਆ।
ਬਿਲਕੁਲ। ਹੂੰ ਹੂੰ
ਅੱਛਾ, ਜਦੋਂ ਕੋਈ ਫਿਲਮਾਂ ਆਉਣੀਆਂ ਹੁੰਦੀਆਂ ਇਹਨਾਂ ਦੀਆਂ, ਇਹੀ ਕੋਲੀਆਂ ਨੂੰ ਦੌੜਦੇ ਆ ਕਿ ਸਾਡੇ ਇਹ ਸਿਨੇਮਾ ਦੇ ਵਿੱਚ ਪਹੁੰਚੋ ਇੰਨੀ ਤਰੀਕ ਨੂੰ, ਸਾਡੀ ਫਿਲਮ ਆ ਰਹੀ ਆ, ਵੱਧੋ ਵੱਧ ਪਿਆਰ ਕਰੋ, ਅਸੀਂ ਇਹ ਕੀਤਾ ਉਹ ਕੀਤਾ ਫਲਾਨਾ ਧਮਕਾਨਾ।
ਹੂੰ। ਬਿਲਕੁਲ। ਹੂੰ। ਹਾਂ।
ਉਦੋਂ ਪਤਾ ਨਾ ਉਦੋਂ ਮੰਗਤੇ ਬਣ ਕੇ ਜਾਂਦੇ ਆ, ਹੁਣ ਇਹ ਰੋਬ ਕਿਹੜੀ ਗੱਲ ਦਾ ਦਿਖਾਉਂਦੇ ਨੇ ਇਹ?
ਪਰ ਚੇਤਨ ਜੀ, ਜੇ ਆਪਾਂ ਕਹੀਏ ਥ੍ਰੈਟ ਦੀ, ਇੱਕ ਦੋ ਗਾਣੇ ਚੱਲਣ ਤੋਂ ਬਾਅਦ ਇਹ ਕਹਿੰਦੇ ਸਾਨੂੰ ਥ੍ਰੈਟ ਆ ਗਿਆ, ਅਸੀਂ ਤਾਂ ਅਸਲਾ ਕੈਰੀ ਕੀਤਾ। ਇਹਨਾਂ ਨੂੰ ਕਿਸ ਚੀਜ਼ ਦੇ ਥ੍ਰੈਟ ਆਉਂਦੇ? ਮੈਨੂੰ ਤਾਂ ਇਸ ਦਾ ਸਮਝ ਹੀ ਨਹੀਂ ਆਉਂਦੀ। ਤੁਸੀਂ ਇਹ ਚੀਜ਼ ਨੂੰ ਕੀ ਕਹਿਣਾ ਚਾਹੋਗੇ?
ਇਹ ਗਾਣੇ ਵਾਲੇ ਲੰਡੂ ਬਦਮਾਸ਼ ਆ ਜੀ।
ਹਾਂ,
ਗਾਣੇ ਵਾਲੇ ਨਾ ਜਿਹੜੇ ਲੰਡੂ ਬਦਮਾਸ਼ ਆ, ਕੁਝ ਕੁ ਸਿੰਗਰ ਆ ਜਿਹੜੇ ਅਸੀਂ ਚੱਕ ਲਾਂਗੇ, ਮਾਰ ਦਾਂਗੇ, ਜੇ ਕਰਤਾ ਉਹ ਕਰਤਾ, ਹਨਾ ਜੀ। ਮੈਂ ਤੁਹਾਨੂੰ ਪਹਿਲਾਂ ਵੀ ਐਗਜ਼ਾਮਪਲ ਦੇ ਕੇ ਹਟਿਆ, ਆਪਣੇ ਲਖਵਿੰਦਰ ਵਡਾਲੀ ਸਾਹਿਬ ਹੋ ਗਏ, ਵਾਰਸ ਭਰਾ ਹੋ ਗਏ, ਹਰਭਜਨ ਮਾਨ ਹੋ ਗਏ, ਗੁਰਦਾਸ ਮਾਨ ਹੋ ਗਏ, ਇਹਨਾਂ ਨੂੰ ਅੱਜ ਤੱਕ ਕਿਉਂ ਨਹੀਂ ਧਮਕੀਆਂ ਆਈਆਂ? ਇਹਨਾਂ ਦੇ ਦੋ ਗਾਣੇ ਚੱਲਦੇ ਆ, ਇਹ ਗਾਣੇ ਵੀ ਉਹ ਗਾਉਂਦੇ, ਚੱਕ ਲਓ ਧਰ ਲਓ ਵਾਲੇ, ਮਾਰ ਦਾਂਗੇ ਫੂਕ ਦਾਂਗੇ, ਹਨਾ। ਚਲੋ ਫਿਰ ਧਮਕੀ ਹੋ ਜਾਂਦੀ ਆ ਤਾਂ ਫਿਰ ਤੁਸੀਂ ਅਸਲ ਦੇ ਵਿੱਚ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਮਰਦ ਬਣ ਕੇ ਦਿਖਾਓ, ਬਦਮਾਸ਼ ਬਣੋ ਜੇ ਤੁਸੀਂ ਗਾਣਿਆਂ ਦੇ ਵਿੱਚ ਬਣਦੇ ਹੋ। ਕਿਉਂਕਿ ਸਭ ਤੋਂ ਵੱਡੀ ਗੱਲ ਇੱਕ ਮੈਂ ਪ੍ਰੀਤ ਜੀ ਇੱਥੇ ਇੱਕ ਅਹਿਮ ਗੱਲ ਕਹਿਣਾ ਚਾਹੁੰਦਾ, ਇਹ ਪਬਲਿਕ ਲਈ ਆ, ਸਾਰਿਆਂ ਲਈ ਨਹੀਂ। ਉਹ ਲੋਕ ਮਹਾਮੂਰਖ ਨੇ, ਉਹ ਲੋਕ ਜਿਹੜੇ ਇਹਨਾਂ ਸਿੰਗਰਾਂ ਨੂੰ ਆਪਣਾ ਰੱਬ ਮੰਨਦੇ ਨੇ।
ਬਿਲਕੁਲ, ਉਸਤਾਦ ਕਹੀ ਜਾਣਾ,
ਉਹ ਮਹਾਮੂਰਖ ਲੋਕ ਨੇ। ਕਈ ਉਸਤਾਦ ਕਹਿਤਾ ਜੀ ਉਹ ਆ ਗਿਆ ਜੀ, ਇਹ ਫਲਾਨਾ ਆ ਗਿਆ, ਉਹਨੇ ਚੁੱਪ ਕਰਾਤੀ, ਜੇ ਕਰਤਾ ਉਹ ਕਰਤਾ। ਮੈਂ ਦੁਬਾਰਾ ਰਿਪੀਟ ਕਰ ਰਿਹਾ, ਉਹ ਲੋਕ ਮਹਾਮੂਰਖ ਨੇ ਜਿਹੜੇ ਇਹਨਾਂ ਸਿੰਗਰਾਂ ਨੂੰ ਆਪਣਾ ਰੱਬ ਮੰਨੀ ਬੈਠੇ ਨੇ। ਘਰ ਦੇ ਵਿੱਚ ਆਪਣੇ ਮਾਪਿਆਂ ਨੂੰ ਭਾਵੇਂ ਪਾਣੀ ਨਾ ਪਿਲਾਉਂਦੇ ਹੋਣ, ਤਾਂ ਉਹ ਸਿੰਗਰਾਂ ਨੂੰ ਦੇਖ ਕੇ ਦੇਖੋ, ਉਹਨਾਂ ਦੇ ਸ਼ੋਅ ਦੇਖ ਕੇ ਉਹ ਅੱਖਾਂ ਹੰਝੂਆਂ ਨਾਲ ਭਰ ਲੈਂਦੇ ਆ, ਪਾਗਲਾਂ ਵਾਂਗੂ ਕਰਨ ਲੱਗ ਜਾਂਦੇ। ਕੀ ਆ ਯਾਰ ਇਹ ਭਾਜੀ, ਤੁਸੀਂ ਆਪਣਾ ਕਮਾਓ, ਠੀਕ ਆ, ਇੰਜੋਏ ਕਰੋ। ਅਸੀਂ ਗਾਣੇ ਨਹੀਂ ਸੁਣਦੇ?
ਬਿਲਕੁਲ
ਅਸੀਂ ਵੀ ਸੁਣਦੇ ਆ। ਅਸੀਂ ਕਿਤੇ ਖਬਰ ਤੇ ਜਾਂਦੇ, ਚਾਹੇ ਦੋ ਘੰਟੇ ਦਾ ਰਸਤਾ, ਆਪਾਂ ਗਾਣੇ ਸੁਣ ਕੇ ਜਾਂਦੇ ਆ ਉਹਨਾਂ ਨੂੰ ਇੰਜੋਏ ਕਰੋ।
ਜੀ।
ਇਹ ਕਿ ਦੇਖ ਕੇ ਤੁਸੀਂ ਰੋਣ ਲੱਗ ਗਏ, ਇਹ ਹੋ ਗਿਆ ਉਹ ਹੋ ਗਿਆ ਫਲਾਨਾ ਨੂੰ ਗਾਂਦਾ, ਪਤਾ ਨਹੀਂ ਕਿਹੜੀ ਪੱਗ ਨੂੰ ਲੋਕ ਵੀ ਪਏ ਹੋ ਜੀ।
ਬਿਲਕੁਲ ਬਿਲਕੁਲ। ਅਹ ਪੁਰਾਣੇ ਸਿੰਗਰਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਇੰਡਸਟਰੀ ਵਿੱਚ ਕੰਮ ਕਰਦਿਆਂ ਨੂੰ, ਅੱਜ ਤੱਕ ਕਦੀ ਉਹਨਾਂ ਨੇ ਕੈਮਰੇ ਅੱਗੇ ਆ ਕੇ ਨਹੀਂ ਕਿਹਾ, ਇੰਟਰਵਿਊ ਵਿੱਚ ਨਹੀਂ ਕਿਹਾ ਕਿ ਵੀ ਸਾਨੂੰ ਥ੍ਰੈਟ ਕਾਲ ਆਉਂਦੀਆਂ ਨੇ। ਦੋ ਗਾਣੇ ਚੱਲਣ ਤੋਂ ਬਾਅਦ ਇਹ ਕਹਿੰਦੇ ਨੇ ਜੀ ਸਾਨੂੰ ਥ੍ਰੈਟ ਕਾਲ ਆਉਂਦੀਆਂ ਨੇ। ਜੇ ਅੱਜ ਦੇ ਯੂਥ ਦੀ ਗੱਲ ਕਰੀਏ, ਰਣਜੀਤ ਬਾਵਾ ਸਿੰਗਰ ਕਿੰਨਾ ਵਧੀਆ ਜੀ, ਉਹਨੇ ਅੱਜ ਤੱਕ ਨਹੀਂ ਕਿਹਾ ਕਿ ਮੈਨੂੰ ਥ੍ਰੈਟ ਕਾਲ ਆਉਂਦੀ। ਕੀ ਉਹ ਸਿੰਗਰ ਨਹੀਂ ਹੈਗਾ?
ਮੈਂ ਮੈਂ ਇੱਕ ਗੱਲ ਕਹਿਣ ਲੱਗਾ, ਦੇਖੋ ਰਣਜੀਤ ਬਾਵਾ ਦੀ ਆਪਾਂ ਗੱਲ ਕਰੀਏ ਅੱਜ ਦੇ ਸਮੇਂ ਦਾ ਉਹਨਾਂ ਨੂੰ ਕਹਿੰਦੇ ਗੁਰਦਾਸ ਮਾਨ ਕਿਹਾ ਜਾਂਦਾ, ਜੋ ਅਖਾੜੇ ਲਾਉਂਦੇ ਨੇ, ਹਨਾ ਜੀ।
ਜੀ,
ਰਣਜੀਤ ਬਾਵਾ ਜੀ ਲਾਈਵ ਸ਼ੋਅ ਦੇਖਣ ਨੂੰ ਮਿਲਦਾ, ਉਹ ਅਸਲ ਕਲਾਕਾਰੀ ਝਲਕਦੀ ਆ। ਆ ਜਿਹੜੇ ਪ੍ਰੇਮ ਢਿੱਲੋਂ ਹੁਣੀ ਆ, ਇਹ ਸੀਡੀਆਂ ਵਾਲੇ, ਆਈਟਿਊਨ ਵਾਲੇ ਆ, ਹਨਾ ਜੀ। ਹੱਲੇ ਅਖਾੜੇ ਤੁਹਾਨੂੰ ਪਤਾ ਨਹੀਂ ਲਾਉਣੇ ਆਉਂਦੇ ਕਿ ਨਹੀਂ ਆਉਂਦੇ। ਮੈਂ ਕਹਿੰਦਾ ਲਾਉਣੇ ਗਾਣਾ ਵੀ ਆਉਂਦਾ ਹੋਊਗਾ, ਪਰ ਉਹ ਜਿਹੜੀ ਜਿੱਥੇ ਦਿੱਲੀ ਦੇ ਵਿੱਚ ਵਿਵਾਦ ਹੋਇਆ, ਪਿੱਛੇ ਉਹ ਸੀਡੀ ਚੱਲ ਰਹੀ ਸੀ, ਕੈਸਟ ਚੱਲ ਰਹੀ ਸੀ ਰਣਜੀਤ ਬਾਵੇ ਦੇ ਮੁਕਾਬਲੇ ਇਹ ਕਰ ਲੂਗੇ ਕਦੀ?
ਸ਼ਾਇਦ।
ਰਣਜੀਤ ਬਾਵਾ ਉਹ ਕਈ ਵਾਰ ਉਹ ਏਡੇ ਤਿੱਖੇ ਗਾਣੇ ਹੁੰਦੇ, ਸਰਕਾਰ ਪਰਚਾ ਕਰ ਦਿੰਦੀ ਆ, ਕੇਸ ਕਰ ਦਿੰਦੀ, ਗਾਣੇ ਵੀ ਬੈਨ ਕਰ ਦਿੰਦੇ ਆ। ਲੋਕ ਤਾਂ ਵੀ ਸੁਣਦੇ ਨੇ, ਲੋਕ ਤਾਂ ਵੀ ਹੱਥੀ ਛਾਵਾਂ ਕਰਦੇ ਨੇ ਰਣਜੀਤ ਬਾਵੇ ਦੇ।
ਬਿਲਕੁਲ।
ਅੱਜ ਕੱਲ ਦੇ ਆਈਟਿਊਨ ਵਾਲੇ ਆ, ਸੀਡੀਆਂ ਲਾ ਕੇ ਗਾਉਂਦੇ ਆ, ਤਾਂ ਵੀ ਇਹ ਬਦਮਾਸ਼ ਬਣੇ ਫਿਰਦੇ ਨੇ। ਗੱਲ ਮੈਂ ਪ੍ਰੇਮ ਢਿੱਲੋਂ ਲਈ ਇੱਕ ਇੱਥੇ ਸ਼ਬਦ ਵਰਤਣਾ ਚਾਹਾਂਗਾ, ਇਹਦੇ ਨਾਲ ਕਿਤੇ ਏਕੇ ਵਾਲੀ ਨਾ ਹੋ ਜਾਵੇ। ਏਕੇ ਸੀਗਾ ਨਾਮ ਸਿੰਗਰ ਦਾ,
ਸੀਗਾ ਜਿਹਨੇ ਤੀਹ ਰੁਪਏ ਨੈਟ ਤੇ ਉਹ ਕੀਤਾ ਸੀਗਾ।
ਹਾਂ, ਕਿ ਮੈਂ ਉਹਨਾਂ ਲੋਕਾਂ ਨੂੰ ਮੈਂ ਨਹੀਂ ਵੀ ਦੇਖਦਾ, ਮੈਂ ਨਹੀਂ ਉਹਨਾਂ ਦੇ ਕਮੈਂਟ ਪੜ੍ਹਦਾ ਜਿਹੜੇ ਆ ਵੀ ਪੰਦਰਾਂ ਪੰਦਰਾਂ ਰੁਪਏ ਦਾ ਘਰ ਬੈਠੇ ਮੋਬਾਈਲ ਦੇ ਵਿੱਚ ਪੈਕ ਪਾਉਂਦੇ, ਥੱਲੇ ਕਮੈਂਟ ਕਰ ਦਿੰਦੇ ਆ, ਭਾਜੀ ਉਹ ਵੀਡੀਓ ਜੋ ਮੈਨੂੰ ਜਿੱਥੋਂ ਤੱਕ ਮੈਨੂੰ ਜਾਣਕਾਰੀ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਉਹ ਕਹਿੰਦੇ ਤਿੰਨ ਚਾਰ ਸਾਲ ਬਾਅਦ ਉਹ ਵਾਇਰਲ ਹੋਈ ਸੀਗੀ ਉਹ ਵੀਡੀਓ ਉਹਦੀ।
ਕਹਿੰਦਾ ਕਮੈਂਟ ਕਰ ਦਿੰਦੇ ਨੇ ਉਹ। ਹੂੰ।
ਮਤਲਬ ਕਿ ਉਹ ਤਾਜ਼ੀ ਵੀਡੀਓ ਨਹੀਂ ਸੀਗੀ, ਦੋ ਕਿ ਤਿੰਨ ਸਾਲ ਬਾਅਦ ਉਹ ਵਾਇਰਲ ਹੋਈ ਸੀਗੀ, ਤਾਂ ਉਹਨੇ ਕਰੀਅਰ ਉਹਦਾ ਤਬਾਹ ਕਰਤਾ ਉਸ ਇੱਕ ਉਹ ਪੰਜ ਛੇ ਸੈਕਿੰਡ ਦੀਆਂ ਉਹਨਾਂ ਗੱਲਾਂ ਨੇ ਜਾਂ ਸ਼ਬਦਾਂ ਨੇ, ਹਨਾ ਜੀ। ਇਸ ਕਰਕੇ ਮੈਨੂੰ ਲੱਗਦਾ ਪ੍ਰੇਮ ਢਿੱਲੋਂ ਨੂੰ ਨਹੀਂ, ਸਾਰੇ ਸਿੰਗਰਾਂ ਨੂੰ ਇਹਨਾਂ ਤੋਂ ਸਬਕ ਲੈਣਾ ਚਾਹੀਦਾ।
ਬਿਲਕੁਲ।
ਠੀਕ ਹੈ ਨਾ ਜੀ। ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ, ਸਰਕਾਰ ਕੋਈ ਕਰ ਦਵੇ। ਅੱਛਾ, ਸਰਕਾਰ ਹੁਣ ਮੈਂ ਭਗਵੰਤ ਮਾਨ ਤੇ ਆ ਜਾਵਾਂ, ਚਾਹੇ ਭਾਜਪਾ ਦੀ ਦਿੱਲੀ ਦੇ ਵਿੱਚ ਸਰਕਾਰ ਆ ਜਾਂ ਕੋਈ ਕੋਈ ਵੀ ਆ, ਸਾਰੇ ਲੀਡਰਾਂ ਲਈ ਕਹਿੰਦਾ ਮੈਂ, ਅਸੀਂ ਤੁਸੀਂ ਅਸੀਂ ਕਿਸੇ ਦਾ ਅਸਲਾ ਫੜ ਕੇ ਫੋਟੋ ਪਾ ਦਈਏ ਨਾ, ਜਾਂ ਆਪਣੇ ਅਸਲੇ ਨਾਲ ਵੀ ਅਸੀਂ ਫੋਟੋ ਪਾ ਦਈਏ, ਸਰਕਾਰ ਕਹਿੰਦੀ ਪਰਚਾ ਜੀ, ਇਹਨੂੰ ਆਪਾਂ ਦਿਖਾ ਨਹੀਂ ਸਕਦੇ। ਆਪਾਂ ਪੜ੍ਹਦੇ ਆ ਨਾ ਕਿ ਡਿਪਟੀ ਕਮਿਸ਼ਨਰ ਨੇ, ਫਲਾਣੇ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਨੇ ਹੁਕਮ ਜਾਰੀ ਕਰ ਦਿੱਤੇ।
ਬਿਲਕੁਲ।
ਇਹ ਸ਼ਰੇਆਮ ਹੀ ਡੱਬ ਨਾਲ ਲਾ ਕੇ ਖੜੇ ਆ ਇਹਨਾਂ ਨੂੰ ਫਿਰ ਸਰਕਾਰ ਨੂੰ ਦੀਦਾ ਨਹੀਂ ਇਹ, ਕੋਈ ਲੀਡਰਾਂ ਨੂੰ ਕਿ ਅਫਸਰਾਂ ਨੂੰ ਦੀਦਾ ਨਹੀਂ ਇਹ?
ਜੀ।
ਕਰੇ ਆ ਪਰਚਾ ਅਰਸ਼ ਬੈਨੀ ਪਾਤਾ, ਕੀ ਨਾਮ ਹੈ ਇਹਦਾ, ਸ੍ਰਿਸ਼ਟੀ ਮਾਨ ਦੇ ਘਰ ਵਾਲੇ ਦਾ ਬਦਮਾਸ਼ ਜਿਹੜਾ ਇਹ ਆ, ਕੁਛ ਵੀ ਚਲੋ ਜੇ ਨਾਮ ਹੋਵੇ ਆਪਾਂ ਕੀ ਇਹ ਤੋਂ ਲੈਣਾ।
ਕਰਕੇ
ਤੂੰ ਯਾਰ ਜੇਬ ਦੇ ਵਿੱਚੋਂ ਰੱਖਿਆ ਵਾ ਐਡਾ ਕ ਮੁੱਠਾ ਬਾਹਰ, ਪਤਾ ਨਹੀਂ ਕਿਹੜਾ ਬਦਮਾਸ਼ ਬਣਿਆ ਮੁੱਛਾਂ ਰੱਖ ਕੇ। ਇੱਕ ਉਹ ਪੁਲਿਸ ਵਾਲਾ ਵਾ, ਉਹ ਪਤਾ ਨਹੀਂ ਆਪੇ ਤੋਂ ਕਾਹਨੂੰ ਬਾਹਰ ਹੋ ਜਾਂਦਾ। ਦੱਸ ਪ੍ਰੇਮ ਢਿੱਲੋਂ, ਪ੍ਰੇਮ ਢਿੱਲੋਂ ਦਾ ਤੇਰਾ ਤੂੰ ਤਾਂ ਗੰਨਮੈਨ ਦਾ ਤੂੰ ਖੁਦਾ ਹੋ ਗਿਆ ਜਾਂ ਪ੍ਰੇਮ ਢਿੱਲੋਂ ਰੱਬ ਲੱਗਾ ਲੋਕਾਂ ਦੇ? ਮੇਰੀ ਇਹੀ ਅਪੀਲ ਆ ਲੋਕਾਂ ਨੂੰ ਕਿ ਜੋ ਹੈਗੇ ਇਹ ਸਿਰਫ ਦੇਖੋ, ਮੀਡੀਆ ਵੀ ਆਮ ਲੋਕਾਂ ਕਰਕੇ ਜੇਕਰ ਸਾਨੂੰ ਦੇਖੂਗਾ, ਇਹ ਸਿੰਗਰ ਵੀ ਆਮ ਲੋਕਾਂ ਕਰਕੇ ਆ।
ਬਿਲਕੁਲ,
ਇਸ ਕਰਕੇ ਜਿੰਨਾ ਕੁ ਹੁੰਦਾ ਉਨਾ ਕੁ ਹਿਸਾਬ ਰੱਖਿਆ ਕਰੋ ਐਵੇਂ ਦੇਖ ਕੇ ਇਹਨਾਂ ਨੂੰ ਆਪਣੇ ਰੱਬ ਨਾ ਬਣਾਇਆ ਕਰੋ ਕਿ ਇਹ ਸਾਡੇ ਆਈਡਲ ਆ, ਆਪਾਂ ਇਹਨਾਂ ਨੂੰ ਪੂਜਦੇ ਆ, ਜੇ ਆ ਉਹ ਕੋਈ ਨਹੀਂ।
ਜੀ,
ਪੂਜੋ ਆਪਣੇ ਮਾਪਿਓ ਨੂੰ, ਪੂਜੋ ਉਸ ਪਰਮ ਪਿਤਾ ਪਰਮਾਤਮਾ ਨੂੰ ਪੂਜੋ ਜਿਹਨਾਂ ਨੇ ਦੇਣਾ, ਜਿਹਨਾਂ ਨੇ ਇਸ ਮਾਂ-ਬਾਪ ਨੇ ਸਾਨੂੰ, ਜਿਹਨਾਂ ਨੇ ਸਾਨੂੰ ਇਹ ਦੁਨੀਆ ਦਿਖਾਈ ਹੈ ਜੀ।
ਬਿਲਕੁਲ। ਚੇਤਨ, ਜਦੋਂ ਕੋਈ ਸਿੰਗਰ ਨਵਾਂ ਨਵਾਂ ਆਉਂਦਾ, ਹੁਣ ਮੈਂ ਕੱਲੀ ਪ੍ਰੇਮ ਢਿੱਲੋਂ ਦੀ ਗੱਲ ਨਹੀਂ ਕਰਦਾ ਨਾ, ਕੋਈ ਵੀ ਸਿੰਗਰ ਨਵਾਂ ਆਉਂਦਾ ਉਹ ਇੰਟਰਵਿਊ ਵਿੱਚ ਬਹਿ ਕੇ ਰੋਣ ਲੱਗ ਜਾਂਦਾ ਕਿ ਮੈਂ ਤਾਂ ਅੱਠ ਦਸ ਸਾਲ ਦੀ ਸਟਰਗਲ ਕੀਤਾ, ਮੇਰੇ ਨਾਲ ਬੜਾ ਧੱਕਾ ਹੋਇਆ ਜੀ, ਹਨਾ। ਤੇ ਹੁਣ ਜੇ ਉਹਨਾਂ ਦਾ ਇੱਕ ਅੱਧਾ ਗਾਣਾ ਚੱਲ ਜਾਂਦਾ, ਲੋਕ ਪਹਿਚਾਨਣ ਲੱਗ ਜਾਂਦੇ ਨੇ, ਉਹਨਾਂ ਨੂੰ ਧੱਕੇ ਮਾਰਨ ਲੱਗ ਜਾਂਦੇ ਨੇ। ਕਿ ਜੇ ਕੀ ਜਿਹੜਾ ਰੋਣਾ ਧੋਣਾ ਇੰਟਰਵਿਊ ਵਿੱਚ ਹੁੰਦਾ ਸਿਰਫ ਇੱਕ ਸਿੰਪਥੀ ਵਾਸਤੇ ਹੁੰਦਾ ਲੋਕਾਂ ਦਾ।
ਬਿਲਕੁਲ ਜੀ, ਮੈਂ ਤਾਂ ਕਹਿੰਦਾ ਹੀ ਇਹ।
ਹੂੰ
ਠੀਕ ਆ, ਜਿਹੜੇ ਅਸਲ ਕਲਾਕਾਰ ਆ ਉਹ ਤਾਂ ਕਰਦੇ ਆ, ਬਿਲਕੁਲ ਹੈ ਜੀ, ਇੰਟਰਵਿਊਆਂ ਕਰਦੇ, ਉਹਨਾਂ ਦਾ ਸਟਰਗਲ ਦੀਦਾ ਵੀ ਆ।
ਹੂੰ
ਆਪਾਂ ਆਪ ਦਿਲਜੀਤ ਦੀ ਗੱਲ ਕਰੀਏ, ਗਿੱਪੀ ਗਰੇਵਾਲ ਦੀ ਗੱਲ ਕਰੀਏ, ਇਹ ਕਦੋਂ ਤੋਂ ਚੱਲਦੇ ਆ ਰਹੇ ਆ, ਹੈ ਨਾ ਜੀ। ਆਪਾਂ ਮੈਨੂੰ ਲੱਗਦਾ ਆਪਾਂ ਜੋ ਸਕੂਲਾਂ ਦੇ ਵਿੱਚ ਦੂਜੀ ਤੀਜੀ ਕਲਾਸ 'ਚ ਪੜ੍ਹਦੇ ਸੀਗੇ ਜਦੋਂ ਦੇ ਚੱਲਦੇ ਆ ਰਹੇ, ਤੇ ਅੱਜ ਇਹ ਕਿਸ ਲੈਵਲ ਤੇ ਆ।
ਬਿਲਕੁਲ।
ਇਹ ਇਹੀ ਮੈਂ ਕਹਿ ਰਿਹਾ, ਇੰਟਰਵਿਊਆਂ ਦੇ ਵਿੱਚ ਤੁਸੀਂ ਰੋਂਦੇ ਹੋ ਕਿ ਸਾਡਾ ਦਸ ਦਸ ਸਾਲ ਦੀ ਸਾਡੀ ਮਿਹਨਤ ਸੀਗੀ, ਤੇ ਬਾਅਦ ਵਿੱਚ ਇਹ ਬਿਆਨ ਵੀ ਆ ਜਾਣੇ ਆ ਇਹਨਾਂ ਤੇ ਮਾਫੀਆਂ ਮੰਗਦਿਆਂ ਦੇ। ਲੋਕ ਆ ਜੀ, ਲੋਕਾਂ ਤੋਂ ਉੱਪਰ ਕੋਈ ਨਹੀਂ।
ਬਿਲਕੁਲ।
ਲੋਕਾਂ ਤੋਂ ਉੱਪਰ ਕੋਈ ਨਹੀਂ ਹੈਗਾ। ਕਿਤੇ ਏਕੇ ਵਾਲੀ ਨਾ ਪ੍ਰੇਮ ਢਿੱਲੋਂ ਨਾਲ ਹੋ ਜਾਵੇ, ਮੈਂ ਤਾਂ ਤੁਹਾਨੂੰ ਇਹ ਦੱਸਦਾ, ਇਹ ਹੁਣ ਹੁਣ ਹਲੇ ਮਾਫੀ ਮੰਗ ਲਵੇ ਹੱਥ ਜੋੜ ਕੇ ਲੋਕਾਂ ਦੇ ਕੋਲੋਂ, ਤਾਂ ਲੋਕਾਂ ਤੋਂ ਵੱਡਾ ਕੋਈ ਨਹੀਂ ਜੀ, ਚਾਹੇ ਉਹ ਸਿੰਗਰ ਆ, ਚਾਹੇ ਕੋਈ ਮੀਡੀਆ ਦਾ ਅਦਾਰਾ, ਚਾਹੇ ਕੋਈ ਵੀ ਕੰਮ ਆ। ਮੈਂ ਕਹਿੰਦਾ ਮੈਂ ਕਰਿਆਨੇ ਦੀ ਦੁਕਾਨ ਹੀ ਖੋਲ ਖੋਲ ਕੇ ਕਿਉਂ ਨਾ ਬੈਠਾ ਹੋਵਾਂ, ਮੈਂ ਆਪਣੇ ਗ੍ਰਾਹਕਾਂ, ਗ੍ਰਾਹਕ ਰੱਬ ਰੂਪ ਆ, ਮੈਂ ਗਾਹਕਾਂ ਨੂੰ ਟੁੱਟ ਟੁੱਟ ਕੇ ਪਊਂਗਾ, ਅਗਲੇ ਮੇਰੇ ਕਰਿਆਨੇ ਦੀ ਦੁਕਾਨ ਤੇ ਦੁਬਾਰਾ ਆਣਗੇ, ਕਹਿਣਾ ਜਾਓ ਪਰਾਂ ਉਹ ਤੇਰੇ ਵਰਗੇ ਹੋਰ ਇੱਥੇ ਬਥੇਰੇ ਫਿਰਦੇ ਫਿਰਦੇ ਆ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਚੇਤਨ ਜੀ।
ਧੰਨਵਾਦ ਜੀ।
ਸੋ ਦੋਸਤੋ, ਇਹ ਸੀ ਸਾਡੇ ਨਾਲ ਚੇਤਨ ਕਸ਼ਯਪ ਜੀ। ਜਿਵੇਂ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਉਸਤਾਦ ਕਹਿਣ ਦੀ ਜਾਂ ਆਈਡਲ ਮੰਨਣ ਦੀ ਲੋੜ ਨਹੀਂ, ਆਈਡਲ ਮੰਨੋ ਆਪਣੇ ਮਾਂ-ਪਿਓ ਨੂੰ ਜੋ ਤੁਹਾਡੇ ਲਈ ਸੰਘਰਸ਼ ਕਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ, ਉਹਨਾਂ ਨੂੰ ਆਪਣੇ ਆਈਡਲ ਮੰਨੋ। ਸੋ ਆਪਾਂ ਬਹੁਤ ਜਲਦੀ ਇੱਕ ਨਵੇਂ ਵਿਸ਼ੇ ਉੱਪਰ ਗੱਲਬਾਤ ਕਰਾਂਗੇ, ਉਦੋਂ ਤੱਕ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।